ਖੰਡ ਮਿਸ਼ਰੀ ਵਰਗੇ ਮਿੱਠੜੇ ਸੁਭਾਅ ਵਾਲੇ ਦਿੱਗਜ ਕਾਂਗਰਸੀ ਨੇਤਾ ਗੁਰਵਿੰਦਰ ਸਿੰਘ ਸੰਗਰ ਪਵਿੱਤਰ ਨੌਵੀਂ ਦਸਵੀਂ ਦੇ ਮੇਲੇ ਤੇ ਅਚਲੇਸ਼ਵਰ ਧਾਮ ਤੇ ਗੁਰਦੁਆਰਾ ਅਚਲ ਸਾਹਿਬ 'ਚ ਬੜੀ ਨਿਮਰਤਾ ਤੇ ਸਤਿਕਾਰ ਦੇ ਨਾਲ, ਬੜੀ ਸ਼ਰਧਾ ਦੇ ਨਾਲ ਹਾਜ਼ਰੀ ਭਰਦੇ ਨੇ। ਸਾਦਗੀ ਦੀ ਮੂਰਤ ਸੰਗਰ ਈਸ਼ਵਰ ਦੇ ਅੱਗੇ, ਪਰਮਾਤਮਾ ਦੇ ਅੱਗੇ ਦੋਨੋਂ ਹੱਥ ਜੋੜ ਕੇ ਬੜੀ ਨਿਮਰਤਾ ਦੇ ਨਾਲ ਜੋਦੜੀ ਕਰਦੇ ਹੋਏ ਕਹਿੰਦੇ ਨੇ ਕਿ ਜਦ ਮੈਂ ਦੇਖਾਂ ਆਪਣੇ ਵੱਲੇ ਤਾਂ ਕੁਝ ਨਹੀਂ ਮੇਰੇ ਪੱਲੇ, ਤੇ ਜਦ ਦੇਖਾਂ ਤੇਰੀ ਰਹਿਮਤ ਵੱਲੇ ਤਾਂ ਮੇਰੀ ਬੱਲੇ ਬੱਲੇ ਬੱਲੇ। ਭੋਲੇ ਸ਼ੰਕਰ ਦੇ ਦਰ ਤੋਂ ਆਸ਼ੀਰਵਾਦ ਲੈ ਕੇ ਬਾਬਾ ਨਾਨਕ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਅਚਲ ਸਾਹਿਬ ਹਾਜ਼ਰੀ ਭਰਦੇ ਨੇ। ਸਮੁੱਚੀ ਮਨੁੱਖਤਾ ਦੇ ਭਲੇ ਦੀ ਅਰਦਾਸ ਕਰਦੇ ਹੋਏ ਕਹਿੰਦੇ ਨੇ, ਮੈਂ ਨੀਵਾਂ ਮੇਰਾ ਮੁਰਸ਼ਿਦ ਉੱਚਾ, ਅਸੀਂ ਉੱਚਿਆਂ ਦੇ ਸੰਗ ਲਾਈਆਂ, ਸਦਕੇ ਜਾਵਾਂ ਇਹਨਾਂ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਸੰਗ ਨਿਭਾਈਆਂ। ਇਸ ਮੌਕੇ ਬਟਾਲਾ 'ਚ ਵੱਧ ਰਹੇ ਅਪਰਾਧਾਂ ਕਰਕੇ ਡਰ ਤੇ ਸਹਿਮ ਦੇ ਬਣੇ ਮਾਹੌਲ ਤੋਂ ਮੁਕਤੀ ਦੇ ਲਈ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਤੇ ਬਟਾਲੇ 'ਚ ਸੁੱਖ ਸ਼ਾਂਤੀ ਤੇ ਅਮਨ ਭਾਈਚਾਰੇ ਦੀ ਅਰਦਾਸ ਕੀਤੀ। ਇਸ ਮੌਕੇ ਪ੍ਰਬੰਧਕਾਂ ਵੱਲੋਂ ਸੰਗਰ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਪੂਰੇ ਵਿਸ਼ਵ 'ਚ ਜਾਣੇ ਜਾਂਦੇ ਨੌਵੀਂ ਦਸਵੀਂ ਦੇ ਮੇਲੇ ਨੂੰ ਯਾਦਗਾਰ ਬਣਾਉਣ ਦੇ ਲਈ ਪੰਜਾਬ ਦੇ ਗੱਭਰੂਆਂ ਨੇ ਕਬੱਡੀ ਕੱਪ ਦਾ ਆਯੋਜਨ ਕੀਤਾ। ਕਬੱਡੀ ਕੱਪ ਦੇ ਪ੍ਰਬੰਧਕਾਂ ਨੇ ਬੜੇ ਹੀ ਪਿਆਰ ਦੇ ਨਾਲ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਗੁਰਵਿੰਦਰ ਸੰਗਰ ਨੂੰ ਆਉਣ ਦਾ ਸੱਦਾ ਦਿੱਤਾ ਸੀ, ਪਰ ਗੁਰਵਿੰਦਰ ਸੰਗਰ ਦੀ ਜਗ੍ਹਾ ਮਾਤਾ ਰਾਜਵੀਰ ਕੌਰ ਸੰਗਰ ਤੇ ਛੋਟਾ ਵੀਰ ਪਰਵਿੰਦਰ ਸੰਗਰ ਹਾਜ਼ਰੀ ਭਰਦੇ ਨੇ। ਕਬੱਡੀ ਮੇਲੇ ਦੇ ਪ੍ਰਬੰਧਕ ਸ਼ਾਨਦਾਰ ਸਵਾਗਤ ਕਰਦੇ ਨੇ। ਕਬੱਡੀ ਖਿਡਾਰੀਆਂ ਨੂੰ ਮਾਤਾ ਰਾਜਵੀਰ ਕੌਰ ਸੰਗਰ ਪਿਆਰ ਭਰਿਆ ਆਸ਼ੀਰਵਾਦ ਦਿੰਦੇ ਨੇ। ਖਿਡਾਰੀ ਪੰਜਾਬ ਦੀ ਮਾਂ ਖੇਡ ਕਬੱਡੀ ਦੇ ਜੌਹਰ ਵਿਖਾ ਕੇ ਕਬੱਡੀ ਪ੍ਰੇਮੀਆਂ ਨੂੰ ਨਿਹਾਲ ਕਰਦੇ ਨੇ। ਮਾਤਾ ਰਾਜਵੀਰ ਕੌਰ ਸੰਗਰ ਦਾ ਸਤਿਕਾਰ ਕਰਦੇ ਹੋਏ ਕਬੱਡੀ ਕੱਪ ਦੇ ਪ੍ਰਬੰਧਕਾਂ ਵੱਲੋਂ ਸਨਮਾਨ ਚਿੰਨ੍ਹ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਇਸ ਮੌਕੇ ਪ੍ਰਬੰਧਕਾਂ ਵੱਲੋਂ ਗੁਰਵਿੰਦਰ ਸੰਗਰ ਦਾ ਨਾਮ ਬਾਰ-ਬਾਰ ਸਟੇਜ ਤੋਂ ਲਿਆ ਗਿਆ, ਜੋ ਸਾਬਿਤ ਕਰਦਾ ਏ ਕਿ ਸੰਗਰ ਦੀ ਅਸਲੀ ਲੜਾਈ ਅਭੀ ਬਾਕੀ ਹੈ। मेरे इरादों का इम्तिहान अभी बाकी है, अभी तो नापी है मुट्ठी भर ज़मीं हमने, आगे अभी सारा आसमान बाकी है। ਜਨਤਾ ਤੋਂ ਮਿਲ ਰਹੇ ਅਥਾਹ ਪਿਆਰ ਤੋਂ ਇਵੇਂ ਲੱਗ ਰਿਹਾ ਹੈ ਕਿ ਆਉਣ ਵਾਲੇ ਸਮੇਂ 'ਚ ਹਲਕਾ ਬਟਾਲਾ ਦੇ ਵਿੱਚ ਕਾਂਗਰਸੀ ਨੇਤਾ ਸੰਗਰ ਕੋਈ ਵੱਡਾ ਜਲਵਾ ਕਰਨ ਜਾ ਰਹੇ ਨੇ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।